ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ YouTube channel Sevyviews ਦੇ ਵਿੱਚ। ਸੋ ਅੱਜ ਆਪਾਂ ਗੱਲ ਕਰਨੀ ਹੈਗੀ ਆ ਜੋ ਕਿ ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ, ਜਿਸ ਵਿੱਚ ਕਿ ਕੁਝ ਪ੍ਰਵਾਸੀ ਜੋ ਲੜਕੇ ਹੈਗੇ ਆ, ਉਹ ਪੰਜਾਬ ਬਾਰੇ, ਪੰਜਾਬੀਅਤ ਬਾਰੇ ਅਤੇ ਸਿੱਖਾਂ ਬਾਰੇ ਬਹੁਤ ਜ਼ਿਆਦਾ ਗਲਤ ਸ਼ਬਦਾਵਲੀ ਵਰਤ ਰਹੇ ਹੈਗੇ ਆ। ਸੋ ਇਹ ਬਹੁਤ ਨਿੰਦਣਯੋਗ ਘਟਨਾ ਹੈ। ਇਹ ਘਟਨਾ ਰਾਏ ਮਾਜਰਾ ਦੇ ਪ੍ਰੇਮ ਨਗਰ ਦੀ ਦੱਸੀ ਜਾ ਰਹੀ ਆ। ਸੋ ਘਟਨਾ ਜਿੱਥੇ ਦੀ ਮਰਜ਼ੀ ਹੋਵੇ, ਇਸ ਚੀਜ਼ ਨਾਲ ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਫਰਕ ਪੈਂਦਾ ਹੈ। ਇਹੀ ਬਹੁਤ ਵੱਡੀ ਗੱਲ ਹੈ ਕਿ ਪੰਜਾਬ ਵਿੱਚ ਰਹਿ ਕੇ ਪੰਜਾਬੀਅਤ ਨੂੰ ਨਿੰਦਿਆ ਜਾ ਰਿਹਾ ਹੈ, ਸਿੱਖਾਂ ਨੂੰ ਨਿੰਦਿਆ ਜਾ ਰਿਹਾ ਹੈ। ਇਹ ਘਟਨਾ ਦੇ ਵਿੱਚ ਜੋ ਲੜਕੇ ਆ, ਇਹ ਵੀ ਦੱਸਿਆ ਜਾ ਰਿਹਾ ਹੈ ਕਿ ਉਹ ਇੱਕ ਪ੍ਰੇਮ ਨਗਰ ਦੇ ਸਰਪੰਚ ਦਾ ਲੜਕਾ ਹੈ, ਜੋ ਕਿ ਸਰਪੰਚ ਵੀ ਇੱਕ ਪ੍ਰਵਾਸੀ ਹੈ। ਸੋ ਇਹ ਗੱਲ ਸੋਚਣ ਵਾਲੀ ਹੈ ਕਿ ਉਹਨਾਂ ਨੂੰ ਇੱਥੇ ਤੱਕ ਕਿਸ ਨੇ ਪਹੁੰਚਣ ਦਿੱਤਾ, ਉਹਨਾਂ ਨੂੰ ਚੁਣਨ ਵਾਲੇ ਕੌਣ ਨੇ, ਉਸ ਬੰਦੇ ਨੂੰ ਸਰਪੰਚ ਬਣਾਉਣ ਵਾਲੇ ਕੌਣ ਨੇ। ਸੋ ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਜਿਨ੍ਹਾਂ ਨੇ ਇਸ ਨੂੰ ਵੋਟਾਂ ਪਾਈਆਂ ਤੇ ਸਰਪੰਚੀ ਤੇ ਖੜਨ ਦਾ ਮੌਕਾ ਦਿੱਤਾ। ਸੋ ਸਾਡੇ ਜੇ ਘਰ ਕੋਈ ਮਹਿਮਾਨ ਵੀ ਆ ਜਾਂਦਾ ਹੈ ਨਾ, ਤੇ ਅਸੀਂ ਉਸ ਨੂੰ ਘਰ ਵਿੱਚ ਬੇਸ਼ੱਕ ਰਹਿਣ ਦਿੰਦੇ ਹਾਂ, ਰੋਟੀ ਪਾਣੀ ਸਭ ਕੁਝ ਦਿੰਦੇ ਹਾਂ, ਪਰ ਉਸ ਨੂੰ ਅਸੀਂ ਇੰਨੀ ਖੁੱਲ੍ਹ ਨਹੀਂ ਦਿੰਦੇ ਸਾਡੀ ਬੇਇੱਜ਼ਤੀ ਕਰੇ। ਸੋ ਮੈਂ ਤਾਂ ਇਹੀ ਮੰਨਦਾ ਹਾਂ ਕਿ ਜਿੰਨੇ ਕਸੂਰਵਾਰ ਉਹ ਲੋਕ ਨੇ ਜਿਨ੍ਹਾਂ ਨੇ ਵੀਡੀਓ ਬਣਾ ਕੇ ਪੰਜਾਬੀਆਂ ਨੂੰ ਗਾਲਾਂ ਕੱਢੀਆਂ ਨੇ, ਪ੍ਰਵਾਸੀਆਂ ਨੇ, ਉਨੇ ਹੀ ਸਾਡੇ ਜੋ ਪੰਜਾਬੀ ਨੇ ਉਹ ਵੀ ਕਸੂਰਵਾਰ ਨੇ ਜਿਨ੍ਹਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ ਤੇ ਉਹਨਾਂ ਨੂੰ ਇਸ ਅਹੁਦੇ ਤੇ ਪਹੁੰਚਾਇਆ। ਸੋ ਸੋਚਣ ਵਾਲੀ ਗੱਲ ਹੈ। ਮੈਨੂੰ ਲੱਗਦਾ ਹੈ ਕਿ ਜੇ ਇਸ ਤਰ੍ਹਾਂ ਹੀ ਹੁੰਦਾ ਰਿਹਾ ਤਾਂ ਆਉਣ ਵਾਲਾ ਸਮਾਂ ਸਾਡੇ ਲਈ ਬਹੁਤ ਮਾੜਾ ਹੋਣ ਵਾਲਾ ਹੈ। ਸੋ ਮੈਂ ਪ੍ਰਸ਼ਾਸਨ ਤੋਂ ਤੇ ਸਾਰਿਆਂ ਸਰਕਾਰ ਤੋਂ ਮੰਗ ਕਰਦਾ ਹਾਂ ਕਿ ਇਸ ਤਰ੍ਹਾਂ ਦੇ ਜੋ ਘਟੀਆ ਲੋਕ ਨੇ, ਇਹਨਾਂ ਨੂੰ ਇਹਨਾਂ ਦੇ ਕੀਤੇ ਦੀ ਸਜ਼ਾ ਸਖਤ ਤੋਂ ਸਖਤ ਮਿਲਣੀ ਚਾਹੀਦੀ ਹੈ, ਤਾਂ ਜੋ ਅੱਗੇ ਤੋਂ ਕੋਈ ਵੀ ਇਸ ਤਰ੍ਹਾਂ ਦੀ ਹਰਕਤ ਕਰਨ ਤੋਂ ਡਰੇ। ਸੋ ਪਰ ਸਾਡੀਆਂ ਸਰਕਾਰਾਂ ਵੀ ਪਤਾ ਨਹੀਂ ਕਿਉਂ ਸੁੱਤੀਆਂ ਪਈਆਂ ਨੇ, ਕਿਉਂ ਨਹੀਂ ਇਸ ਚੀਜ਼ਾਂ ਨੂੰ ਦੇਖ ਰਹੀਆਂ। ਸਿਰਫ ਕੁਝ ਵੋਟਾਂ ਲੈਣ ਦੇ ਵਾਸਤੇ ਸਾਡੀਆਂ ਸਰਕਾਰਾਂ ਨੇ, ਸਾਡੇ ਪਿੰਡ ਦੇ ਪੰਚਾਂ ਸਰਪੰਚਾਂ ਨੇ ਇਹਨਾਂ ਲੋਕਾਂ ਨੂੰ ਇੰਨੀ ਜ਼ਿਆਦਾ ਖੁੱਲ੍ਹ ਦਿੱਤੀ ਹੋਈ ਆ ਕਿ ਇਹ ਅੱਜ ਸਾਡੇ ਸਿਰ ਦੇ ਉੱਪਰ ਬੈਠ ਰਹੇ ਨੇ। ਸੋ ਸਾਨੂੰ ਹੁਣ ਜਾਗਣ ਦੀ ਜ਼ਰੂਰਤ ਹੈ। ਜੇ ਅਸੀਂ ਹੁਣ ਵੀ ਨਾ ਜਾਗੇ ਤਾਂ ਫਿਰ ਬਹੁਤ ਮਾੜਾ ਸਮਾਂ ਜੋ ਕਿ ਪੰਜਾਬ ਤੇ ਆਉਣ ਵਾਲਾ ਹੈ, ਉਹਦੇ ਲਈ ਸਾਨੂੰ ਤਿਆਰ ਰਹਿਣਾ ਚਾਹੀਦਾ ਹੈ। ਪੰਜਾਬੀਓ, ਜਾਗ ਜਾਓ, ਆਹੀ ਟਾਈਮ ਹੈ ਤੁਹਾਡੇ ਜਾਗਣ ਦਾ, ਕਿਉਂਕਿ ਅਗਰ ਵੇਲਾ ਲੰਘ ਗਿਆ ਤੇ ਫਿਰ ਕੁਝ ਵੀ ਹੱਥ ਨਹੀਂ ਆਉਣਾ। ਜਦੋਂ ਇੱਕ ਵਾਰ ਇਹਨਾਂ ਦਾ ਰਾਜ ਹੋ ਗਿਆ, ਇਹ ਵੱਡਿਆਂ ਅਹੁਦਿਆਂ ਤੇ ਆ ਗਏ, ਤਾਂ ਫਿਰ ਸਾਡਾ ਜੀਣਾ ਤਾਂ ਬਿਲਕੁਲ ਮੁਸ਼ਕਲ ਕਰ ਦੇਣਗੇ। ਸੋ ਮੈਂ ਇਹ ਨਹੀਂ ਕਹਿੰਦਾ ਕਿ ਸਾਰੇ ਪ੍ਰਵਾਸੀ ਮਾੜੇ ਨੇ, ਕਈ ਪ੍ਰਵਾਸੀਆਂ ਨੂੰ ਜਾਣਦਾ ਜੋ ਕਿ ਬਹੁਤ ਵਧੀਆ ਨੇਚਰ ਵਾਲੇ ਬੰਦੇ ਨੇ ਤੇ ਇੱਕ ਦੂਜੇ ਦਾ ਸਾਥ ਵੀ ਦੇਣ ਵਾਲੇ ਨੇ ਤੇ ਪੰਜਾਬੀਆਂ ਦਾ ਸਾਥ ਵੀ ਦੇਣ ਵਾਲੇ ਨੇ। ਮੈਂ ਉਸ ਦਿਨ ਜੋ ਚਾਰੇ ਵਾਲੀ ਵੀਡੀਓ ਪਾਈ ਸੀ, ਉਸ ਵਿੱਚ ਦੇਖੋ ਪ੍ਰਵਾਸੀਆਂ ਨੇ ਕਿੰਨਾ ਸਾਡਾ ਸਾਥ ਦਿੱਤਾ ਸੀਗਾ। ਸੋ ਇਹ ਨਹੀਂ ਕਿ ਸਾਰੇ ਲੋਕ ਮਾੜੇ ਨੇ, ਪਰ ਇੱਕ ਗੱਲ ਇਹ ਵੀ ਸੋਚਣ ਵਾਲੀ ਹੈ ਕਿ ਇਹਨਾਂ ਵਿੱਚ ਇੰਨਾ ਹੌਸਲਾ ਆਉਂਦਾ ਕਿੱਥੋਂ ਹੈ।
ਜੇ ਮੈਂ ਕੱਲ੍ਹ ਨੂੰ ਕਿਸੇ ਵੀ ਕਮਿਊਨਿਟੀ ਨੂੰ ਗਲਤ ਬੋਲਣਾ ਹੋਵੇ ਤਾਂ ਮੈਨੂੰ ਜਿਗਰਾ ਚਾਹੀਦਾ ਹੈ ਤੇ ਮੈਨੂੰ ਸਪੋਰਟ ਚਾਹੀਦੀ ਹੈ। ਸੋ ਇਹ ਵੀ ਪਤਾ ਕਰਨ ਦੀ ਲੋੜ ਹੈ ਕਿ ਇਹੋ ਜਿਹੇ ਬੰਦਿਆਂ ਨੂੰ ਕੌਣ ਸਪੋਰਟ ਕਰ ਰਿਹਾ ਹੈ। ਹੋ ਸਕਦਾ ਹੈ ਇਹਦੇ ਵਿੱਚ ਸਾਡੇ ਹੀ ਬੰਦੇ ਰਲੇ ਹੋਣ। ਸੋ ਇਸ ਗੱਲ ਤੇ ਵੀ ਬਹੁਤ ਧਿਆਨ ਦੇਣ ਦੀ ਲੋੜ ਹੈ। ਇਹ ਵੀ ਮੰਨਣ ਵਾਲੀ ਗੱਲ ਹੈ ਕਿ ਗਲਤੀਆਂ ਸਾਰਿਆਂ ਤੋਂ ਹੋ ਜਾਂਦੀਆਂ ਹਨ, ਪਰ ਜੋ ਗਲਤੀ ਜਾਣ ਬੁੱਝ ਕੇ ਕੀਤੀ ਜਾਵੇ, ਉਸ ਦੀ ਕੋਈ ਮਾਫੀ ਨਹੀਂ ਹੋਣੀ ਚਾਹੀਦੀ। ਮੇਰੇ ਹਿਸਾਬ ਦੇ ਨਾਲ ਤਾਂ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਬਾਕੀ ਜੋ ਤੁਹਾਡੇ ਵਿਚਾਰ ਹਨ, ਕਿਰਪਾ ਕਰਕੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੇ ਤੁਹਾਡੇ ਮੂਹਰੇ ਵੀ ਬੇਨਤੀ ਹੈ ਕਿ ਇਹੋ ਜਿਹੇ ਮੁੱਦਿਆਂ ਦੇ ਉੱਤੇ ਜ਼ਰੂਰ ਸੋਸ਼ਲ ਮੀਡੀਆ ਦੇ ਉੱਤੇ ਜਾ ਕੇ ਬੋਲਿਆ ਕਰੋ, ਕਿਉਂਕਿ ਜਦੋਂ ਆਪਾਂ ਕੋਈ ਵੀ ਗੱਲ ਸੋਸ਼ਲ ਮੀਡੀਆ ਤੇ ਕਰਦੇ ਹਾਂ ਤੇ ਉਹ ਬਹੁਤ ਦੂਰ ਤੱਕ ਜਾਂਦੀ ਹੈ ਤੇ ਸਰਕਾਰਾਂ ਦੇ ਕੰਨਾਂ ਤੱਕ ਵੀ ਜਾਂਦੀ ਹੈ ਤੇ ਸਰਕਾਰਾਂ ਨੂੰ ਇਸ ਗੱਲ ਨੂੰ ਸਾਡੀ ਨੂੰ ਸੁਣਨ ਲਈ ਮਜਬੂਰ ਹੋਣਾ ਪੈਂਦਾ ਹੈ। ਸੋ ਆ ਜਾਓ ਪੰਜਾਬੀਓ, ਇਕੱਠੇ ਹੋਣ ਦਾ ਟਾਈਮ ਹੈ, ਇਕੱਠੇ ਹੋ ਕੇ ਹੀ ਸਰਨਾ ਹੈ, ਨਹੀਂ ਤਾਂ ਫਿਰ ਸਾਡਾ ਆਉਣ ਵਾਲਾ ਸਮਾਂ ਬਹੁਤ ਹੀ ਮਾੜਾ ਹੋਵੇਗਾ। ਤੇ ਸਾਨੂੰ ਵੈਸੇ ਕਿਸੇ ਨਾਲ ਕੋਈ ਵੀ ਗਿਲਾ ਸ਼ਿਕਵਾ ਨਹੀਂ ਹੈ। ਉਹ ਰਹਿੰਦੇ ਹਨ, ਪ੍ਰਵਾਸੀ ਰਹਿੰਦੇ ਹਨ, ਠੀਕ ਹੈ, ਕੰਮ ਕਰਦੇ ਹਨ, ਮਿਹਨਤ ਕਰਦੇ ਹਨ, ਮਿਹਨਤ ਦਾ ਖਾਂਦੇ ਹਨ। ਅਸੀਂ ਇਹ ਨਹੀਂ ਕਹਿੰਦੇ ਕਿ ਅਸੀਂ ਉਹਨਾਂ ਨੂੰ ਫ੍ਰੀ 'ਚ ਖਿਲਾਉਂਦੇ ਹਾਂ, ਪਰ ਹਾਂ, ਜੇ ਉਹ ਮਿਹਨਤ ਦਾ ਵੀ ਖਾਂਦੇ ਹਨ ਤਾਂ ਉਹਨਾਂ ਦਾ ਇਹ ਬਿਲਕੁਲ ਵੀ ਮਤਲਬ ਨਹੀਂ ਬਣਦਾ ਕਿ ਉਹ ਸਾਡੀ ਕਮਿਊਨਿਟੀ ਨੂੰ, ਸਾਡੇ ਪੰਜਾਬ ਨੂੰ, ਸਿੱਖਾਂ ਨੂੰ ਕੁਛ ਵੀ ਮਾੜਾ ਬੋਲਣ। ਸੋ ਇਹ ਚੀਜ਼ ਅਸੀਂ ਕਦੀ ਵੀ ਬਰਦਾਸ਼ਤ ਨਹੀਂ ਕਰਾਂਗੇ। ਬਸ ਤੁਹਾਡੇ ਸਾਹਮਣੇ ਇੱਕੋ ਹੀ ਬੇਨਤੀ ਹੈ, ਬੇਸ਼ੱਕ ਚੈਨਲ ਨੂੰ ਸਬਸਕ੍ਰਾਈਬ ਕਰੋ ਜਾਂ ਨਾ ਕਰੋ, ਪਰ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤੇ ਆਪਣੇ ਵਿਚਾਰ ਜ਼ਰੂਰ ਦਿਓ। ਸੋਸ਼ਲ ਮੀਡੀਆ ਦੇ ਉੱਤੇ ਕੋਈ ਵੀ ਨਿੱਕੀ ਮੋਟੀ ਇਹੋ ਜਿਹੀ ਘਟਨਾ ਹੁੰਦੀ ਹੈ ਤਾਂ ਪਲੀਜ਼ ਆਪਣੇ ਵਿਚਾਰ ਜ਼ਰੂਰ ਦਿਆ ਕਰੋ, ਕਿਉਂਕਿ ਤੁਹਾਡੇ ਵਿਚਾਰਾਂ ਦੇ ਨਾਲ ਇਸ ਚੀਜ਼ ਨੂੰ, ਇਸ ਤਰ੍ਹਾਂ ਦੇ ਮੁੱਦਿਆਂ ਨੂੰ ਚੱਕਣ ਵਿੱਚ ਬਹੁਤ ਜ਼ਿਆਦਾ ਮਦਦ ਮਿਲਦੀ ਹੈ। ਤਾਂ ਹੀ ਇਹ ਚੀਜ਼ਾਂ ਸਰਕਾਰਾਂ ਦੇ ਕੰਨਾਂ ਤੱਕ ਪਹੁੰਚਾਈਆਂ ਜਾ ਸਕਦੀਆਂ ਹਨ, ਨਹੀਂ ਤਾਂ ਸਰਕਾਰਾਂ ਨੂੰ ਸਾਡੇ ਨਾਲ ਕੋਈ ਵੀ ਮਤਲਬ ਨਹੀਂ ਹੈ। ਸੋ ਉਹਨਾਂ ਨੂੰ ਮਤਲਬ ਹੈ ਸਿਰਫ ਵੋਟਾਂ ਦੇ ਨਾਲ। ਸੋ ਹੁਣ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਇਹੋ ਜਿਹੇ ਮੁੱਦਿਆਂ ਦੇ ਉੱਤੇ ਆਪ ਅੱਗੇ ਹੋ ਕੇ ਆਪ ਇਹੋ ਜਿਹੇ ਮੁੱਦਿਆਂ ਦੇ ਉੱਤੇ ਗੱਲ ਕਰੀਏ, ਤਾਂ ਕਿ ਸਾਡੀ ਸਾਰੀ ਕਮਿਊਨਿਟੀ ਜਿਹੜੀ ਹੈਗੀ ਆ, ਉਹ ਇਕੱਠੀ ਹੋਵੇ ਤੇ ਜੋ ਲੋਕ ਘਰਾਂ 'ਚ ਬੈਠੇ ਹਨ, ਜਿਨ੍ਹਾਂ ਨੂੰ ਇਹੋ ਜਿਹੀ ਗੱਲ ਦਾ ਨਹੀਂ ਪਤਾ, ਉਹਨਾਂ ਤੱਕ ਵੀ ਇਹੋ ਜਿਹੀ ਗੱਲ ਪਹੁੰਚਾਈ ਜਾਵੇ, ਤਾਂ ਕਿ ਉਹ ਅੱਗੇ ਤੋਂ ਧਿਆਨ ਰੱਖਣ ਇਹਨਾਂ ਚੀਜ਼ਾਂ ਦਾ। ਉਹ ਮੈਂ ਆਪਣੇ ਪਿੰਡਾਂ ਦੇ ਪੰਚਾਂ ਸਰਪੰਚਾਂ ਨੂੰ ਵੀ ਇਹੀ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਸਿਰਫ ਦੋ ਚਾਰ ਵੋਟਾਂ ਵਾਸਤੇ ਇਹਨਾਂ ਨੂੰ ਇੰਨੀ ਜ਼ਿਆਦਾ ਖੁੱਲ੍ਹ ਨਾ ਦਿਓ ਕਿ ਇਹ ਕੱਲ੍ਹ ਨੂੰ ਸਾਡੇ ਸਿਰ ਉੱਤੇ ਚੜ੍ਹ ਕੇ ਬੈਠਣ। ਠੀਕ ਹੈ, ਮਿਹਨਤ ਕਰਦੇ ਹਨ, ਮਿਹਨਤ ਦਾ ਖਾਂਦੇ ਹਨ, ਸਾਨੂੰ ਕਿਸੇ ਨਾਲ ਕੋਈ ਵੀ ਗਿਲਾ ਸ਼ਿਕਵਾ ਨਹੀਂ ਹੈ। ਸੋ ਆਪਣੀ ਮਿਹਨਤ ਕਰਨ, ਆਪਣਾ ਖਾਣ ਪੀਣ, ਸਾਨੂੰ ਉਸ ਦੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈ। ਪਰ ਜੇਕਰ ਕੋਈ ਵੀ ਸਾਡੇ ਪੰਜਾਬ ਬਾਰੇ, ਸਿੱਖਾਂ ਬਾਰੇ ਜਾਂ ਫਿਰ ਸਾਡੇ ਕਿਸੇ ਵੀ ਧੀ ਭੈਣ ਬਾਰੇ ਕੁਝ ਗਲਤ ਬੋਲਦਾ ਹੈ ਤੇ ਉਹ ਬਖਸ਼ਿਆ ਨਹੀਂ ਜਾਵੇਗਾ। ਸੋ ਸਰਕਾਰਾਂ ਅੱਗੇ ਇਹੀ ਬੇਨਤੀ ਹੈ ਕਿ ਇਹੋ ਜਿਹੇ ਮੁੱਦਿਆਂ ਨੂੰ ਧਿਆਨ ਦੇ ਵਿੱਚ ਲਿਆਇਆ ਕਰੋ। ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਕਿ ਇਹੋ ਜਿਹੇ ਮੁੱਦਿਆਂ ਦੇ ਉੱਤੇ ਜਲਦੀ ਤੋਂ ਜਲਦੀ ਕਾਰਵਾਈ ਕਰਿਆ ਕਰੋ। ਅੱਗੇ ਤੋਂ ਕੋਈ ਵੀ ਇਹੋ ਜਿਹਾ ਸ਼ਰਾਰਤੀ ਅਨਸਰ ਜਿਹੜਾ ਹੈਗਾ ਆ, ਇਹੋ ਜਿਹੀ ਘਟੀਆ ਹਰਕਤ ਕਰਨ ਦੀ ਜੁਰਤ ਨਾ ਕਰੇ। ਸੋ ਗੱਲ ਨੂੰ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।